ਘਰ ਆ ਕੇ ਵੈਸਟੋ ਵਿਖੇ ਸੰਗਤਾਂ ਦੀ ਸਾਰੇ ਪਾਸੇ ਸੇਵਾ ਕਰ ਰਹੇ ਹੋ ਆਪਣੇ ਚੈਨਲ ਰਾਹੀਂ, ਮੀਡੀਆ ਰਾਹੀਂ। ਇਹ ਜਿਹੜਾ ਸੁਨੇਹਾ ਗੁਰੂ ਨਾਨਕ ਸਾਹਿਬ ਦਾ, ਜੋ ਜਗਤਗੁਰੂ ਬਾਬਾ ਗੁਰੂ ਨਾਨਕ ਸਾਹਿਬ ਇਹਦਾ ਸੁਨੇਹਾ ਤੁਸੀਂ ਸਾਰੇ ਸੰਦੇਸ਼ ਸੰਸਾਰ ਦੇ ਵਿੱਚ ਪਹੁੰਚਾ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਪੁੱਛਣਾ ਚਾਹੁੰਦਾ ਕਿ ਸੋਹਣ ਸਿੰਘ ਸੀਤਲ ਹੋਣਾਂ ਨੂੰ ਤੁਸੀਂ ਮਿਲੇ ਵੀ ਆ ਤੇ ਜਾਂ ਉਹਨਾਂ ਨੂੰ ਪੜ੍ਹਿਆ ਗਿਆ?
ਜੀ ਬਹੁਤ, ਮੈਂ ਉਹਨਾਂ ਦੇ ਘਰ ਵੀ ਗਿਆ ਜੀ। ਉਹ ਇੱਕ ਯੁੱਗ ਪੁਰਸ਼ ਢਾਡੀ ਸੀ ਜੀ, ਬਹੁਤ ਵਿਦਵਾਨ ਢਾਡੀ ਸੀ। ਦੇਖੋ, ਜਿਹੜੀ ਭਾਸ਼ਾ ਹੁੰਦੀ ਆ ਨਾ, ਉਹਦੇ ਤੇ ਜਿਹੜੀ ਪਕੜ ਹੋਣੀ ਆ ਕਿਸੇ ਵਿਦਵਾਨ ਦੀ, ਉਹ ਬਹੁਤ ਜ਼ਰੂਰੀ ਹੈ। ਸੋਹਣ ਸਿੰਘ ਸੀਤਲ ਜਿੱਥੇ ਪੰਜਾਬੀ ਪੜ੍ਹਿਆ ਸੀ, ਉੱਥੇ ਇੰਗਲਿਸ਼ ਔਰ ਫਾਰਸੀ ਤੇ ਉਰਦੂ ਦਾ ਬਹੁਤ ਵੱਡਾ ਵਿਦਵਾਨ ਸੀ। ਕਿਉਂਕਿ ਜਿਹੜਾ ਪੁਰਾਣੇ ਸਮੇਂ ਦੇ ਵਿੱਚ, ਜਿਨ੍ਹਾਂ ਸਮਿਆਂ ਦੇ ਵਿੱਚ ਉਹ ਤਕਰੀਬਨ ਪਾਰਟੀਸ਼ਨ ਤੋਂ ਪਹਿਲਾਂ ਉਹ ਇੱਧਰ ਲਾਹੌਰ ਤੋਂ ਇੱਧਰ ਆਏ ਸੀ ਹਿੰਦੁਸਤਾਨ ਦੇ ਵਿੱਚ, ਉਦੋਂ ਆਮ ਮਦਰਸਿਆਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਉਰਦੂ, ਫਾਰਸੀ ਤੇ ਗੁਰਮੁਖੀ ਇਹ ਭਾਸ਼ਾ ਪੜ੍ਹਾਈ ਜਾਂਦੀ ਸੀ। ਉਹ ਇੱਕ ਐਸੇ ਯੁੱਗ ਪੁਰਸ਼ ਸਨ। ਗਿਆਨੀ ਦਇਆ ਸਿੰਘ ਦਿਲਬਰ ਮੇਰੇ ਉਸਤਾਦ ਜੀ ਆ, ਗਿਆਨੀ ਦਇਆ ਸਿੰਘ ਦਿਲਬਰ ਤੇ ਗਿਆਨੀ ਸੋਹਣ ਸਿੰਘ ਸੀਤਲ ਸਾਹਿਬ ਮੈਂ ਆਪਣਾ ਬਾਬਾ ਉਸਤਾਦ ਮੰਨਦਾ, ਕਿਉਂਕਿ ਢਾਡੀਆਂ ਦੇ ਉਹ ਪਿਤਾਮਾ ਸਨ, ਜਿਨ੍ਹਾਂ ਨੂੰ ਗਿਆਨੀ ਦਇਆ ਸਿੰਘ ਜੀ ਦਿਲਬਰ ਵੀ ਬਹੁਤ ਉਹਨਾਂ ਦਾ ਸਤਿਕਾਰ ਕਰਦੇ ਸੀ। ਮੈਂ ਗਿਆਨੀ ਦਇਆ ਸਿੰਘ ਦਿਲਬਰ ਜੀ ਦੇ ਨਾਲ ਇੱਕ ਵਾਰੀ ਉਹਨਾਂ ਦੇ ਘਰ ਵੀ ਅਸੀਂ ਗਏ ਸੀ ਤੇ ਆਮ ਉਹਨਾਂ ਦਿਨਾਂ ਦੇ ਵਿੱਚ ਪ੍ਰੋਗਰਾਮ ਤੇ ਵੀ ਅਸੀਂ ਕਾਫੀ ਵਾਰ ਇਕੱਠੇ ਹੁੰਦੇ ਰਹੇ ਹਾਂ, ਕਿਉਂਕਿ ਉਹਨਾਂ ਦੇ ਕੋਲ ਕੋਈ ਵੀ ਜਦੋਂ ਢਾਡੀ ਜਾਂਦਾ ਸੀ ਤਾਂ ਹੱਥ ਜੋੜ ਕੇ ਉਹਨਾਂ ਦੇ ਚਰਨਾਂ 'ਚ ਬਹਿ ਜਾਂਦਾ ਸੀ ਵੀ ਸਾਨੂੰ ਬਾਪੂ ਜੀ ਕੋਈ ਦੱਸੋ। ਉਹਨਾਂ ਦੀ ਜ਼ਿੰਦਗੀ ਦਾ ਮੈਂ ਜਿਹੜਾ ਮਰਜ਼ੀ ਪੱਖ ਵੇਖ ਲਾਂ, ਇੱਕ ਗੁਰਮਤਿ ਅਨੁਸਾਰ ਉਹਨਾਂ ਦਾ ਜੀਵਨ ਜੋ ਪੰਜ ਬਾਣੀਆਂ ਦੇ ਨਿਤਨੇਮੀ, ਪੂਰਨ ਗੁਰਸਿੱਖੀ ਦੇ ਧਾਰਨੀ ਸੀ। ਤੇ ਫਿਰ ਵਿਦਵਤਾ ਦੀ ਤਾਂ ਉਹਨਾਂ ਦੀ ਹੱਦ ਕੋਈ ਨਹੀਂ ਸੀ, ਕਿਉਂਕਿ ਉਹ ਕੇਵਲ ਜਿਵੇਂ ਤੁਸੀਂ ਗੱਲ ਕਰਦੇ ਸੀ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਕਿਵੇਂ ਬਣਿਆ, ਕਿਵੇਂ ਗਿਆ, ਕੇਵਲ ਇਹੋ ਹੀ ਨਹੀਂ, ਉਹਨਾਂ ਨੇ ਸਿੱਖ ਇਤਿਹਾਸ ਨੂੰ ਇੰਨਾ ਲਿਖਿਆ। ਦਰਅਸਲ ਅੱਗੇ ਜਿਹੜੇ ਪੁਰਾਣੇ ਪਹਿਲਾਂ ਢਾਡੀ ਹੁੰਦੇ ਸੀ, ਉਹ ਜਿਹੜੀ ਕਵਿਤਾ ਢਾਡੀ ਗਾ ਜਾਂਦੇ ਸੀ, ਪ੍ਰਚਾਰਕ ਉਹਦੇ ਵਿੱਚੋਂ ਲੈ ਕੇ ਲਿਖਣਾ ਕਰਦੇ ਸੀ। ਪ੍ਰੋਪਰ ਤਰੀਕੇ ਨਾਲ ਜਿਹੜਾ ਪ੍ਰਕਰਨ ਇਹ ਪੇਸ਼ ਕਰਨਾ ਗਿਆਨੀ ਦਇਆ ਸਿੰਘ ਦਿਲਬਰ ਤੇ ਗਿਆਨੀ ਸੋਹਣ ਸਿੰਘ ਸੀਤਲ ਤੋਂ, ਤੇ ਗਿਆਨੀ ਸੋਹਣ ਸਿੰਘ ਸੀਤਲ ਦਾ ਤਾਂ ਜੀ ਸਾਨੀ ਕੋਈ ਨਹੀਂ। ਉਹਨਾਂ ਨੇ ਲਿਖਿਆ ਜਿੰਨੇ ਵੀ ਢਾਡੀ ਆ, ਜਿਨ੍ਹਾਂ ਵਿੱਚ ਦਾਸ ਵੀ ਆਉਂਦਾ, ਮੇਰੇ ਉਸਤਾਦ ਜੀ ਵੀ ਸੀ ਜਾਂ ਹੋਰ ਵੀ ਸਨ, ਉਹਨਾਂ ਸਾਰਿਆਂ ਨੇ ਪਹਿਲਾਂ ਸੋਹਣ ਸਿੰਘ ਸੀਤਲ ਨੂੰ ਪੜ੍ਹਿਆ। ਸੋਹਣ ਸਿੰਘ ਸੀਤਲ ਨੂੰ ਸਾਡਾ ਪਹਿਲਾ ਸੋਮਾ ਹੈ ਜੀ ਸਿੱਖ ਇਤਿਹਾਸ ਦਾ। ਗੁਰ ਇਤਿਹਾਸ, ਸਿੱਖ ਇਤਿਹਾਸ ਮੌਜੂਦਾ, ਕੇਵਲ ਗੁਰ ਇਤਿਹਾਸ ਔਰ ਸਿੱਖ ਇਤਿਹਾਸ ਹੀ ਨਹੀਂ, ਉਹਨਾਂ ਨੇ ਨਾਵਲ ਲਿਖੇ, ਉਹਨਾਂ ਨੇ ਕਹਾਣੀਆਂ ਲਿਖੀਆਂ। ਉਹਨਾਂ ਦੇ ਨਾਵਲ ਤੂਤਾਂ ਵਾਲਾ ਕੋਈ ਯੂਨੀਵਰਸਿਟੀ ਦੇ ਵਿੱਚ ਵੀ ਉਹਨਾਂ ਦੇ ਨਾਵਲ ਲੱਗੇ ਹੋਏ ਨੇ ਜੀ। ਤੇ ਮੈਂ ਤਾਂ ਜੀ ਉਹਨਾਂ ਨੂੰ ਪ੍ਰਣਾਮ ਕਰਦਾ, ਬਹੁਤ ਮਹਾਨ ਹਸਤੀ ਸੀ।
ਗਰੇਵਾਲ ਸਾਹਿਬ, ਗਰੇਵਾਲ ਜਿਹੜੇ ਅਭੀ ਅਸੀਂ ਮੇਰੇ ਬਹੁਤ ਸਾਰੇ
ਜੀ।
ਮੈਂ ਇੱਕ ਆਪਣੀ ਤੁਹਾਨੂੰ ਪੁੱਛਣਾ ਚਾਹਣਾ ਕਿ ਤੁਸੀਂ ਇਹ ਢਾਡੀ ਕਲਾ 'ਚ ਮੈਂ ਤੁਹਾਡਾ ਵੇਖ ਲਿਆ ਸੀ
ਜੀ।
ਕਿ ਤੁਸੀਂ ਸਿੱਖ ਕੌਮ ਜੋ ਇਸ ਵੇਲੇ ਜਿੱਥੇ ਖੜੀ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸਿੱਖ ਕੌਮ ਬਹੁਤ ਡਿਵੈਲਪ ਇਹਨਾਂ ਕੰਟਰੀ ਦਾ, ਲੇਕਿਨ ਬਹੁਤ ਸਾਰੀਆਂ ਮੁਸ਼ਕਲਾਂ ਵੀ ਖੜੀਆਂ ਹੋ ਰਹੀਆਂ ਨੇ। ਹਾਈ
ਜੀ ਜੀ।
ਗਰੇਵਾਲ ਸਾਹਿਬ, ਤੁਸੀਂ ਇਹ ਕੀ ਵਿਚਾਰ ਰੱਖਦੇ ਆ ਕਿ ਸਿੱਖ ਕੌਮ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਤੇ ਕਿੱਧਰ ਨੂੰ ਜਾਣਾ ਚਾਹੀਦਾ?
ਦੇਖੋ ਜੀ, ਜਿਹੜੀ ਸਿੱਖ ਕੌਮ ਹੈ, ਇੱਕ ਦੁਨੀਆ ਦੇ ਵਿੱਚ ਪਹਿਲੀ ਕੌਮ ਐਸੀ ਹੈ ਜਿਹਦਾ ਕਿਸੇ ਨਾਲ ਕੋਈ ਵਿਤਕਰਾ ਨਹੀਂ। ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਹੈ, ਇੱਥੇ ਧੰਨਾ ਆਰਤੀਆਂ ਕਰਦੇ ਤੇ ਫਰੀ ਤੇ ਨਮਾਜ਼ਾਂ ਪੜ੍ਹਦੇ। ਤੁਸੀਂ ਕਿਸੇ ਮੰਦਰ ਵਿੱਚ ਚਲੇ ਜਾਓ, ਤੁਹਾਨੂੰ ਨਮਾਜ਼ ਨਹੀਂ ਪੜ੍ਹਨ ਦੇਣ। ਕਿਸੇ ਮਸਜਿਦ ਵਿੱਚ ਚਲੇ ਜਾਓ, ਤੁਸੀਂ ਆਰਤੀ ਨਹੀਂ ਕਰ ਸਕਦੇ। ਹਾਲਾਂਕਿ ਮਸਜਿਦ ਔਰ ਮੰਦਰ ਨੂੰ ਮੈਂ ਕੋਈ ਉਹਨਾਂ ਦੇ ਖਿਲਾਫ ਕੋਈ ਲਫ਼ਜ਼ ਨਹੀਂ ਕਹਿੰਦਾ। ਉਹ ਸਾਡੇ ਗੁਰੂ ਨੇ ਕਿਹਾ, ਦੇਹਰਾ ਮਸੀਤ ਸੋਈ ਪੂਜਾ ਔਰ ਨਮਾਜ਼ ਤੇ। ਡੇਰੇ ਤੇ ਮਸਜਿਦ ਵਿੱਚ ਕੋਈ ਫਰਕ ਨਹੀਂ, ਪੂਜਾ ਤੇ ਨਮਾਜ਼ ਵਿੱਚ ਕੋਈ ਫਰਕ ਨਹੀਂ। ਮਾਨਸ ਕੀ ਜਾਤ ਸਭ ਏਕ ਪਹਿਚਾਨ ਸੋ। ਮੇਰੇ ਕਹਿਣ ਤੋਂ ਭਾਵ ਹੈ ਕਿ ਸਿੱਖ ਕੌਮ ਇੱਕ ਐਸੀ ਕੌਮ ਹੈ ਕਿ ਇਹਦੇ ਦਰਬਾਰ ਦੇ ਵਿੱਚ ਕੋਈ ਹਿੰਦੂ ਆ ਜਾਏ, ਕੋਈ ਮੁਸਲਮਾਨ ਆ ਜਾਏ, ਕੋਈ ਜੋਗੀ ਹੋਵੇ, ਜੰਗਮ ਹੋਵੇ, ਸੰਨਿਆਸੀ ਹੋਵੇ, ਸਰੇਪਾ ਹੋਵੇ, ਕੋਈ ਭਾਵੇਂ ਧਰਮੀ ਹੋਵੇ ਜਾਂ ਕਾਫਰ ਹੋਵੇ, ਕੋਈ ਕਿਸੇ ਜਾਤੀ ਦਾ ਵੀ ਹੋਵੇ, ਕਿਸੇ ਧਰਮ ਦਾ ਵੀ ਹੋਵੇ, ਸਿੱਖ ਕੌਮ ਕਦੇ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕਰਦੀ। ਦੂਸਰੀ ਗੱਲ ਇਹ ਹੁੰਦੀ ਆ ਵੀ ਜਿਹੜੀ ਬਹੁ ਗਿਣਤੀ ਹੁੰਦੀ ਹੈ, ਉਹ ਕਦੇ ਬਹੁਤਾ ਇਹ ਬਰਦਾਸ਼ਤ ਨਹੀਂ ਕਰਦੀ ਕਿ ਘੱਟ ਗਿਣਤੀ ਉੱਚੀ ਸਾਹ ਦੇ। ਸਿੱਖਾਂ ਦਾ ਰਾਜ ਵੀ ਰਿਹਾ, ਇਹਦੇ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਤੇ ਇਹ ਅੱਜ ਸਾਡੇ ਕੋਲ ਉਹ ਰਾਜ ਹੁੰਦਾ ਜਾਂ ਮੰਨ ਲਾ ਜਦੋਂ ਪਾਰਟੀਸ਼ਨ ਹੋਈ ਉਦੋਂ ਸਿੱਖ ਵੀ ਆਪਣਾ ਰਾਜ ਲੈਂਦੇ, ਸ਼ਾਇਦ ਸਾਡੀ ਕੋਈ ਪਾਵਰ ਸਿੱਖਾਂ ਦੀ ਕੁਝ ਹੋਰ ਹੁੰਦੀ। ਪਾਵਰ ਤੋਂ ਮਤਲਬ ਇਹ ਨਹੀਂ ਕਿ ਸਿੱਖ ਕਿਸੇ ਤੇ ਹੋਰ ਹਮਲਾ ਕਰਦੇ ਜਾਂ ਕਿਸੇ ਤਰ੍ਹਾਂ ਨਹੀਂ। ਸਿੱਖਾਂ ਦੇ ਰਾਜ ਵਿੱਚ ਤੁਸੀਂ ਵੇਖ ਲਓ ਤਾਂ ਆਪਣੇ ਵਿਦੇਸ਼ ਮੰਤਰੀ ਜੋ ਸੀਗੇ ਸਾਰੀਆਂ ਕੌਮਾਂ ਦੇ ਸੀ। ਜਿੰਨਾ ਆਗਾਜ਼ ਸਿੱਖਾਂ ਦੇ ਰਾਜ ਦੇ ਵਿੱਚ ਮੁਸਲਮਾਨਾਂ ਦਾ ਤੇ ਹਿੰਦੂ ਮੰਦਰ ਬਣੇ, ਮਸੀਤਾਂ ਬਣੀਆਂ ਨੇ, ਹੋਰ ਕਿਸੇ ਵੀ ਰਾਜ ਦੇ ਵਿੱਚ ਇਹਨਾਂ ਸੁਰੱਖਿਅਤ ਨਹੀਂ ਰਹੇ। ਤੇ ਦੂਸਰੀ ਗੱਲ ਇਹ ਹੈ ਕਿ ਸਿੱਖ ਕੌਮ ਦਾ ਬੂਟਾ ਕੈਸਾ ਹੈ, ਇਹਨੂੰ ਜਿੰਨਾ ਦੁਨੀਆ ਨੇ ਛਾਂਗਿਆ, ਇਹ ਓਨਾ ਫਲਿਆ ਔਰ ਵਧਿਆ ਵਧਿਆ। ਸ਼ਾਇਦ ਗੁਰੂ ਮਹਾਰਾਜ ਦੀ ਇਹ ਬਖਸ਼ਿਸ਼ ਹੈ, ਜਿੰਨੀ ਵਾਰ ਸਿੱਖ ਕੌਮ ਤੇ ਉਹ ਅਟੈਕ ਹੁੰਦਾ ਜਾਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਹ ਸਗੋਂ ਵੱਧ ਕੇ ਉੱਭਰ ਕੇ ਮੈਦਾਨ ਵਿੱਚ ਫਿਰ ਆਉਂਦੀ ਹੈ। ਖੈਰ, ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ, ਸਾਡਾ ਕਿਸੇ ਦੇ ਧਰਮ ਨਾਲ ਕੋਈ ਵਿਤਕਰਾ ਨਹੀਂ। ਸਿੱਖ ਕੌਮ ਦੇਖੋ, ਜਦੋਂ ਪਹਿਲਾਂ ਤੋਂ ਅਸੀਂ ਵੇਖੀਏ, ਸ਼ੁਰੂਆਤ ਤੋਂ ਦੇਖੀਏ, ਅੱਜ ਬਹੁਤ ਸੁਚੇਤ ਹੋ ਚੁੱਕੀ ਹੈ। ਪਹਿਲੇ ਸਮਿਆਂ ਦੇ ਵਿੱਚ ਇਹ ਸੀ ਕਿ ਸਿੱਖ ਕੌਮ ਮੈਦਾਨੇ ਜੰਗ ਦੇ ਵਿੱਚ ਕਿਰਪਾਨਾਂ ਫੜ ਕੇ, ਲੜਾਈਆਂ ਲੜ ਕੇ ਤੇ ਮੈਦਾਨ ਵਿੱਚ ਉਤਰਦੀ ਸੀ। ਅੱਜ ਸਿੱਖ ਲੋਕ ਵਿਦਵਾਨ, ਸਿੱਖਾਂ ਦੇ ਵਿੱਚ ਵਿਦਵਾਨ ਵਿਦਵਤਾ ਏਡੀ ਹੈ ਕਿ ਹਰ ਪੱਖ ਦੇ ਉੱਤੇ ਮੀਡੀਆ ਦੇ ਵਿੱਚ ਵੀ ਤੇ ਤੁਹਾਡੇ ਵਰਗੇ ਸੱਜਣ ਸੁਹਿਰਦ ਨੇ। ਤੁਸੀਂ ਰੇਡੀਓ ਰਾਹੀਂ।